Punjab Congress ਮਹਿਲਾ ਵਿੰਗ ਦੀ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਵੱਲੋਂ ਫੁਹਾਰਾ ਚੌਂਕ ਮਹਿਲਾ ਵਰਕਰਾਂ ਨਾਲ ਕਰਨਾਟਕਾ ਦੀਆਂ ਹਜ਼ਾਰਾਂ ਮਹਿਲਾਵਾਂ ਨਾਲ ਯੌਨ ਸ਼ੋਸ਼ਣ ਕਰਕੇ ਉਹਨਾਂ ਦੀਆਂ ਅਡਲਟ ਫਿਲਮਾਂ ਬਣਾਉਣ ਵਾਲੇ ਭਾਜਪਾ ਦੀ ਭਾਈਵਾਲ ਜਨਤਾ ਦਲ ਸੈਕੂਲਰ ਦੇ ਸਾਬਕਾ ਪੀਐਮ ਦੇਵ ਗੌੜਾ ਦੇ ਬੇਟੇ ਐਚਡੀ ਰੇਵੰਨਾ ਤੇ ਪੋਤੇ ਪ੍ਰਜਵਲ ਰੇਵੰਨਾ ਦੀ ਗ੍ਰਿਫਤਾਰੀ ਲਈ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਕਿਹਾ ਕਿ ਭਾਜਪਾ ਆਗੂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਦਾ ਇਹ ਕੈਂਡਲ ਮਾਰਚ ਜੋ ਸਾਰੀਆਂ ਮਹਿਲਾਵਾਂ, ਭੈਣਾਂ ਪੂਰੇ ਹਿੰਦੁਸਤਾਨ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਮਹਿਲਾਵਾਂ, ਮਹਿਲਾ ਕਾਂਗਰਸ ਅੱਜ ਜਿਹੜਾ ਇੱਕ ਪੂਰਾ ਰੋਸ ਪ੍ਰਦਰਸ਼ਨ ਕਰ ਰਹੀ ਹੈ, ਕੈਂਡਲ ਮਾਰਚ ਕੱਢ ਰਹੀ ਹੈ, ਉਹਦਾ ਕਾਰਨ ਇਹ ਹੈ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਅੱਜ ਦੀਆਂ ਅਖਬਾਰਾਂ ਭਰੀਆਂ ਦੇਖ ਲਓ ਕਿ ਜੋ ਕਰਨਾਟਕਾ ਦੇ ਵਿੱਚ ਪਿਛਲੇ 10 ਸਾਲ ਤੋਂ ਜੋ ਇੱਕ ਸੈਕਸ ਸਕੈਂਡਲ ਚੱਲ ਰਿਹਾ ਸੀ, ਉਹਦਾ ਪਰਦਾ ਫਾਸ਼ ਕੀਤਾ ਕਾਂਗਰਸ ਦੀ ਸਰਕਾਰ ਨੇ। ਕਿਉਂਕਿ ਕਰਨਾਟਕ ਦੇ ਵਿੱਚ ਹੁਣ ਕਾਂਗਰਸ ਦੀ ਸਰਕਾਰ ਆਈ ਹੈ, ਉੱਥੇ ਇਤਿਹਾਸ ਦੇ ਵਿੱਚ ਮੈਂ ਸਮਝਦੀ ਹਾਂ ਇਸ ਤੋਂ ਸ਼ਰਮਨਾਕ ਤੇ ਅਪਰਾਧਿਕ ਘਟਨਾ ਕੋਈ ਹੋ ਨਹੀਂ ਸਕਦੀ। ਮੈਂ ਸਮਝਦੀ ਹਾਂ ਅਜਿਹੇ ਦੋਸ਼ੀਆਂ ਨੂੰ ਇੱਕ ਅਜਿਹਾ ਖੂਹ ਪੱਟ ਕੇ ਉਹਦੇ ਵਿੱਚ ਦੱਬ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਲੋਕਾਂ ਨੇ ਸਾਰੀਆਂ ਮਹਿਲਾਵਾਂ ਨੂੰ, ਸਾਡੇ ਦੇਸ਼ ਨੂੰ ਸਮਝੂੰਗੀ, ਦੇਸ਼ ਦਾ ਮਾਨ ਇੱਕ ਪੂਰਾ ਸ਼ਰਮ ਨਾਲ ਝੁਕ ਜਾਂਦਾ ਹੈ ਜੋ ਇਹ ਹਰਕਤ ਉੱਥੇ ਇੱਕ ਕਰਨਾਟਕਾ ਦੇ ਵਿੱਚ ਕੀਤੀ ਗਈ ਹੈ। ਉਹ ਦੇਵਗੌੜਾ ਜੀ ਦਾ ਬੇਟਾ ਵਿਧਾਇਕ ਰਿਹਾ, ਮੰਤਰੀ ਰਿਹਾ, ਐਚਡੀ ਰੇਵੰਨਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਸਿੱਟ ਨੇ ਇੱਕ ਫੌਰਨ ਐਕਸ਼ਨ ਲਿਆ ਤੇ ਉਹਨਾਂ ਦਾ ਅੱਗੋਂ ਬੇਟਾ, ਦੇਵਗੌੜਾ ਜੀ ਦਾ ਪੋਤਾ, ਜਿਹੜੇ ਕਿ ਜਨਤਾ ਦਲ ਸੈਕੂਲਰ ਪਾਰਟੀ ਜਿਨ੍ਹਾਂ ਦੀ ਹੈਗੀ ਹੈ ਤੇ BJP ਦੇ ਨਾਲ ਉਹਨਾਂ ਦਾ ਅਲਾਇੰਸ ਹੈ, ਉਹ ਐਮਪੀ ਵੀ ਹੈ, ਪਹਿਲਾਂ ਵੀ ਸਿਟਿੰਗ ਐਮਪੀ ਹੈ ਔਰ ਹੁਣ ਉਹ ਐਮਪੀ ਦੇ ਲਈ ਪੂਰੇ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਕਰ ਰਹੇ ਸੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਅਜਿਹੇ ਘਿਨੌਣੇ ਅਪਰਾਧ ਕਰਨ ਵਾਲਿਆਂ ਦੇ, ਜਿਹੜੇ ਉਹਨਾਂ ਦੇ ਕੈਂਡੀਡੇਟਾਂ ਦੀ ਸਟੇਜਾਂ ਤੋਂ ਇਹ ਬੋਲ ਕੇ ਕਰ ਰਹੇ ਨੇ ਕਿ ਜੀ ਜਿਹੜੀ ਇੱਕ ਇੱਕ ਵੋਟ ਤੁਸੀਂ ਰੇਵੰਨਾ ਨੂੰ ਪਾਓਗੇ, ਪ੍ਰਜਵਲ ਰੇਵੰਨਾ ਜੀ ਦਾ ਨਾਮ ਹੈ, ਉਹਨੂੰ ਪਾਓਗੇ, ਉਹ ਵੋਟ ਮੋਦੀ ਨੂੰ ਜਾਊਗੀ। ਸਾਰੇ ਦੇਸ਼ ਦੀਆਂ ਭੈਣਾਂ, ਮਹਿਲਾਵਾਂ, ਬੇਟੀਆਂ ਪੁੱਛਣਾ ਚਾਹੁੰਦੀਆਂ ਨੇ ਮੋਦੀ ਨੂੰ ਕਿ ਮੋਦੀ ਜੀ, ਇੰਨੀ ਸ਼ਰਮਨਾਕ ਘਟਨਾ ਸਾਡੇ ਦੇਸ਼ ਦੇ ਵਿੱਚ ਹੋਈ ਹੈ, ਤੁਹਾਨੂੰ ਸਭ ਕੁਝ ਪਤਾ ਹੁੰਦਿਆਂ ਤੁਸੀਂ ਅਜਿਹੇ ਲੋਕਾਂ ਦਾ ਸਾਥ ਦਿੰਦੇ ਹੋ। ਤੁਸੀਂ ਦਾਅਵੇ ਕਰਦੇ ਹੋ ਵੱਡੇ ਵੱਡੇ, ਦੇਸ਼ ਨੂੰ ਤਾਂ ਮਾਣ ਹੈ ਬੇਟੀਆਂ ਤੇ, ਬੇਟੀ ਬਚਾਓ ਬੇਟੀ ਪੜ੍ਹਾਓ ਦੇ ਨਾਅਰੇ ਦਿੰਦੇ ਹੋ ਤੁਸੀਂ, ਤੇ ਕੀ ਹਾਲਤ ਸਾਡੇ ਦੇਸ਼ ਦੀਆਂ ਬੇਟੀਆਂ ਦੀ ਕੀਤੀ ਹੋਈ ਹੈ। ਇੱਕ ਸ਼ਰਮ ਆ ਰਹੀ ਅੱਜ ਹਰ ਇੱਕ ਮਹਿਲਾ ਨੂੰ, ਸ਼ਰਮ ਨਾਲ ਡੁੱਬ ਮਰਨਾ ਚਾਹੀਦਾ ਹੈ ਇਹ BJP ਸਰਕਾਰ ਦੇ ਸਾਰੇ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਜੀ ਨੂੰ। ਮੈਂ ਸਮਝੂੰਗੀ ਕਿ ਐਦੂੰ ਘਿਨੌਣੀ ਹਰਕਤ ਸਾਡੇ ਦੇਸ਼ 'ਚ ਹੋ ਨਹੀਂ ਸਕਦੀ।
ਪ੍ਰਜਵਲ
ਪ੍ਰਧਾਨ ਮੰਤਰੀ ਦਾ ਚੁੱਪ ਰਹਿਣਾ ਕਾਰਨ ਕਿਉਂ ਮੰਨਦੇ?
ਤੁਸੀਂ ਦੇਖਿਆ ਹੀ ਹੈ ਜੀ, ਪਿਛਲੇ 10 ਸਾਲ ਦੇ ਵਿੱਚ ਮੈਂ ਸਮਝਦੀ ਹਾਂ ਜੋ ਔਰਤਾਂ ਨੇ 10 ਸਾਲਾਂ ਦੇ ਵਿੱਚ ਅਤਿਆਚਾਰ, ਤਸ਼ੱਦਦ ਦੇਸ਼ ਦੀਆਂ ਬੇਟੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ ਸਹੇ ਨੇ, ਅਜਿਹਾ ਕਦੇ ਇਤਿਹਾਸ 'ਚ ਨਹੀਂ ਹੋਇਆ। ਸਾਡੇ ਦੇਸ਼ ਦੀਆਂ ਮਹਾਨ ਖਿਡਾਰਨਾਂ ਸਾਕਸ਼ੀ ਮਲਿਕ ਵਰਗੀਆਂ ਬੇਟੀਆਂ ਰੋਂਦੀਆਂ ਕੁਰਲਾਉਂਦੀਆਂ ਮਰ ਗਈਆਂ, ਪਿੱਟ ਪਿੱਟ ਕੇ ਬੱਚੀਆਂ ਮਰ ਗਈਆਂ ਤੇ ਆਪਣੇ ਤਗਮੇ ਜਿਹੜੇ ਨੇ ਗੰਗਾ 'ਚ ਬਹਾਉਣ ਦੇ ਲਈ ਮਜਬੂਰ ਹੋ ਗਈਆਂ। ਪਰ ਇਹਨਾਂ ਨੇ ਬ੍ਰਿਜ ਭੂਸ਼ਣ ਨੂੰ ਬਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਜੇ ਦੇਸ਼ ਨੇ ਰੌਲਾ ਪਾਇਆ ਤਾਂ ਉਹਨੂੰ ਨਹੀਂ, ਉਹਦੇ ਪੁੱਤਰ ਨੂੰ ਟਿਕਟ ਦਿੱਤੀ। ਇਸੇ ਤਰ੍ਹਾਂ HD Revanna ਦੇ ਬੇਟੇ ਨੂੰ, ਜਿਹੜੇ ਇੰਨੇ ਅਪਰਾਧਿਕ, 1000 ਤੋਂ ਵੱਧ ਮਹਿਲਾਵਾਂ ਦੇ ਨਾਲ ਉਹਨਾਂ ਨੇ ਘਟੀਆ ਅਪਰਾਧ ਕੀਤੇ, 3-3 ਹਜ਼ਾਰ ਵੀਡੀਓਜ਼ ਉਹਨਾਂ ਦੀਆਂ viral ਹੋਈਆਂ, ਉਹਨਾਂ ਦੇ ਫੋਨਾਂ 'ਚੋਂ ਮਿਲੀਆਂ, ਬਲਾਤਕਾਰ ਕੀਤੇ, ਯੌਨ ਸ਼ੋਸ਼ਣ ਕੀਤੇ, ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਨੇ ਭੇਜੀਆਂ। ਸੋਚੋ ਕਿ ਇਹ ਹਿੰਦੁਸਤਾਨ ਦੀ ਪ੍ਰਥਾ ਹੈ? ਇਹ ਸਰਕਾਰਾਂ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਦੀਆਂ ਨੇ। ਸੋ ਮੈਂ ਸਮਝਦੀ ਹਾਂ ਸਾਡੀ ਪੂਰੀ ਮਹਿਲਾ ਕਾਂਗਰਸ, ਸਾਡੇ ਦੇਸ਼ ਦੇ ਸਾਡੀ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ, ਜੋ ਮਹਿਲਾਵਾਂ ਦੀ ਲੜਾਈ ਸਿਰ ਤੋੜ ਯਤਨ ਕਰਕੇ ਲੜ ਰਹੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ ਇਸ ਗੱਲ ਨੂੰ ਲੈ ਕੇ। ਔਰ ਅਸੀਂ ਸਾਰੀਆਂ ਭੈਣਾਂ, ਦੇਸ਼ ਦੀਆਂ ਮਹਿਲਾਵਾਂ, ਖਾਸ ਕਰਕੇ ਮਹਿਲਾ ਕਾਂਗਰਸ ਮੰਗ ਕਰਦੀ ਹੈ ਕਿ ਮੋਦੀ ਜੀ ਚੁੱਪੀ ਤੋੜੋ, ਮੋਦੀ ਜੀ ਪ੍ਰਜਵਲ ਰੇਵੰਨਾ ਨੂੰ ਫੌਰਨ ਗ੍ਰਿਫਤਾਰ ਕਰੋ। ਮੈਂ ਵਿਦੇਸ਼ ਮੰਤਰੀ ਜੀ ਨੂੰ ਕਹਿੰਨੀ ਆ ਕਿ ਕਿਸ ਤਰ੍ਹਾਂ ਉਹ ਅਪਰਾਧੀ ਬੰਦਾ ਜਰਮਨ 'ਚ ਜਾ ਕੇ ਲੁੱਕ ਕੇ ਬੈਠ ਗਿਆ, ਉੱਥੇ ਦੀ ਸਰਕਾਰ ਨਾਲ ਗੱਲ ਕਰਕੇ ਉਹਨੂੰ ਫੜ ਕੇ ਲਿਆ ਕੇ ਇੱਥੇ ਜੇਲ੍ਹ ਦੇ ਵਿੱਚ ਬੰਦ ਕਰੋ। ਜਿਵੇਂ ਬਾਪ ਨੂੰ ਬੰਦ ਕੀਤਾ, ਬੇਟੇ ਨੂੰ ਬੰਦ ਕਰੋ। ਅਰੇ ਉਸੇ ਤਰ੍ਹਾਂ ਤੁਸੀਂ ਆਪਣੀਆਂ ਦੇਸ਼ ਦੀਆਂ ਬੇਟੀਆਂ ਨੂੰ ਨਿਆਂ ਦਿਵਾਓ। ਮੋਦੀ ਜੀ ਚੁੱਪੀ ਤੋੜੋ, ਤੁਹਾਡੀ ਚੁੱਪੀ ਨੇ ਦੇਸ਼ ਨੂੰ ਬਰਬਾਦ ਕਰਤਾ। ਇੰਨੀ ਮਹਿੰਗਾਈ ਨਾਲ ਮਹਿਲਾਵਾਂ ਜੂਝ ਰਹੀਆਂ ਨੇ, ਤੁਹਾਡਾ ਕੋਈ ਵੀ ਤੁਹਾਡੇ ਜੂੰ ਨਹੀਂ ਸਰਕ ਰਹੀ। ਸੋ ਹੁਣ ਮਹਿਲਾਵਾਂ ਇਕੱਠੀਆਂ ਨੇ, ਤੁਸੀਂ ਸੁਧਰ ਜਾਓ। ਆਹ ਜਿਹੜੀ ਹਰਕਤ ਕੀਤੀ ਹੈ ਆ ਸਾਰਿਆਂ ਨੇ, ਆ ਦੇਖ ਲਓ ਸਾਰੇ ਅਪਰਾਧੀ ਖੜੇ ਨੇ। ਸਾਰੀਆਂ ਭੈਣਾਂ ਜਵਾਬ ਮੰਗਦੀਆਂ ਨੇ ਕਿ ਕੀ ਤੁਸੀਂ ਅਪਰਾਧੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕਿਉਂ ਨਹੀਂ ਭੇਜ ਰਹੇ? ਕੀ ਇਹਦੇ ਪਿੱਛੇ ਤੁਹਾਡਾ ਮੰਤਵ ਹੈ? ਇਹ ਵੋਟਾਂ ਦੇ ਪਿੱਛੇ ਲੱਗ ਕੇ ਤੁਸੀਂ ਅਜਿਹੇ ਅਪਰਾਧੀ ਵੋਟਾਂ ਨੂੰ, ਕੈਂਡੀਡੇਟਸ ਨੂੰ ਟਿਕਟ ਦਿੰਦੇ ਹੋ, ਅਜਿਹੀਆਂ ਪਾਰਟੀਆਂ ਨਾਲ ਗੱਠਜੋੜ ਕਰਕੇ ਅਪਰਾਧੀ ਬੰਦਿਆਂ ਦਾ ਸਾਥ ਦਿੰਦੇ ਹੋ। ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ।
ਠੀਕ ਹੈ।